ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਕਾਂਗਰਸੀ ਆਗੂ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਸਾਡੇ ਮਾਨਯੋਗ ਮੰਤਰੀ ਹਰਭਜਨ ਸਿੰਘ ਈਟੀਓ ਜੀ ਦੇ ਉੱਤੇ ਇੱਕ ਭੱਦੀ ਟਿੱਪਣੀ ਕੀਤੀ ਹੈ, ਜਿਹੜੀ ਕਿ ਇਸ ਗੱਲ ਵੱਲ ਇਸ਼ਾਰਾ ਕਰਦੀ ਹੈ ਕਿ ਪੰਜਾਬ ਕਾਂਗਰਸ ਦੇ ਆਗੂ ਕਿੰਨੀ ਵੱਡੀ ਨਫ਼ਰਤ ਇਸ ਦਲਿਤ ਭਾਈਚਾਰੇ ਦੇ ਬਾਰੇ ਦੇ ਵਿੱਚ ਆਪਣੇ ਦਿਮਾਗਾਂ ਦੇ ਵਿੱਚ ਲਈ ਬੈਠੇ ਨੇ। ਉਹ ਉਹਨਾਂ ਨੂੰ ਬੈਂਡ ਵਾਜੇ ਵਾਲਾ ਦੱਸ ਰਹੇ ਨੇ ਤੇ ਉਹਨਾਂ ਦੇ ਬੈਂਡ ਵਜਾਉਣ ਦੀ ਗੱਲ ਕਰ ਰਹੇ ਨੇ। ਕੀ ਕੋਈ ਪਰਿਵਾਰ ਜਿਹੜਾ ਮਿਹਨਤਕਸ਼ ਹੈ, ਉਹ ਮਿਹਨਤ ਦੇ ਨਾਲ ਇਸ ਅਹੁਦੇ ਤੱਕ ਪਹੁੰਚ ਨਹੀਂ ਸਕਦਾ? ਬਸ ਆਹੀ ਚੀਜ਼ ਇਹਨਾਂ ਦੇ ਦਿਮਾਗਾਂ ਦੇ ਵਿੱਚ ਵੜੀ ਹੋਈ ਹੈ ਕਿ ਵਾਰੀਆਂ ਸਾਡੀਆਂ ਸੀ, ਉੱਤਰ ਕਾਟੋ। ਪੰਜਾਬ ਕਾਂਗਰਸ ਦੇ ਆਗੂ ਕਿੰਨੀ ਵੱਡੀ ਨਫ਼ਰਤ ਇਸ ਦਲਿਤ ਭਾਈਚਾਰੇ ਦੇ ਬਾਰੇ ਦੇ ਵਿੱਚ ਆਪਣੇ ਦਿਮਾਗਾਂ ਦੇ ਵਿੱਚ ਲਈ ਬੈਠੇ ਨੇ। ਉਹ ਉਹਨਾਂ ਨੂੰ ਬੈਂਡ ਵਾਜੇ ਵਾਲਾ ਦੱਸ ਰਹੇ ਨੇ ਤੇ ਉਹਨਾਂ ਦੇ ਬੈਂਡ ਵਜਾਉਣ ਦੀ ਗੱਲ ਕਰ ਰਹੇ ਨੇ। ਬਾਜਵਾ ਸਾਹਿਬ, ਆਪਣੇ ਦਿਮਾਗ ਦੇ ਅੰਦਰ ਭਰਿਆ ਹੋਇਆ ਗੰਦ ਬਾਹਰ ਕੱਢੋ। ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਕਾਂਗਰਸੀ ਆਗੂ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਸਾਡੇ ਮਾਨਯੋਗ ਮੰਤਰੀ ਹਰਭਜਨ ਸਿੰਘ ਈਟੀਓ ਜੀ ਦੇ ਉੱਤੇ ਇੱਕ ਭੱਦੀ ਟਿੱਪਣੀ ਕੀਤੀ ਹੈ, ਜਿਹੜੀ ਕਿ ਇਸ ਗੱਲ ਵੱਲ ਇਸ਼ਾਰਾ ਕਰਦੀ ਹੈ ਕਿ ਪੰਜਾਬ ਕਾਂਗਰਸ ਦੇ ਆਗੂ ਕਿੰਨੀ ਵੱਡੀ ਨਫ਼ਰਤ ਇਸ ਦਲਿਤ ਭਾਈਚਾਰੇ ਦੇ ਬਾਰੇ ਦੇ ਵਿੱਚ ਆਪਣੇ ਦਿਮਾਗਾਂ ਦੇ ਵਿੱਚ ਲਈ ਬੈਠੇ ਨੇ। ਉਹ ਉਹਨਾਂ ਨੂੰ ਬੈਂਡ ਵਾਜੇ ਵਾਲਾ ਦੱਸ ਰਹੇ ਨੇ।
ਸ਼ਬਦਾਵਲੀ ਇੱਕ ਵਾਰ ਫੇਰ ਕਾਂਗਰਸ ਦੇ ਟੌਪ ਲੀਡਰ ਪ੍ਰਤਾਪ ਸਿੰਘ ਬਾਜਵਾ ਜੀ ਵੱਲੋਂ ਪੰਜਾਬ ਦੇ ਲੋਕਾਂ ਵੱਲੋਂ ਚੁਣੇ ਹੋਏ ਵਿਧਾਇਕ ਤੇ ਕੈਬਨਿਟ ਦੇ ਮੰਤਰੀ ਹਰਭਜਨ ਸਿੰਘ ਈਟੀਓ ਦੇ ਖਿਲਾਫ ਜਿਹੜੀ ਵਰਤੀ ਗਈ ਹੈ, ਮੈਂ ਇਹਦੀ ਜ਼ੋਰਦਾਰ ਸ਼ਬਦਾਂ 'ਚ ਨਿੰਦਿਆ ਕਰਦਾ। ਔਰ ਇਹ ਪ੍ਰਤਾਪ ਸਿੰਘ ਬਾਜਵਾ ਦੀ ਕੋਈ ਨਵੀਂ ਇਹ ਟਿੱਪਣੀ ਨਹੀਂ ਹੈ। ਗਾਹੇ ਬਗਾਹੇ ਉਹ ਮਜ਼ਦੂਰਾਂ ਦੇ ਵਿੱਚੋਂ ਉੱਭਰੇ, ਦਲਿਤਾਂ ਦੇ ਵਿੱਚੋਂ ਅੱਗੇ ਵਧ ਰਹੇ ਲੀਡਰਾਂ ਨੂੰ ਟਾਰਗੇਟ ਕਰਦਾ। ਔਰ ਇਸ ਤੋਂ ਪਹਿਲਾਂ ਵੀ ਉਹਨੇ ਬਹੁਤ ਸਾਰੀਆਂ ਟਿੱਪਣੀਆਂ ਕੀਤੀਆਂ ਨੇ ਦਲਿਤ ਲੀਡਰਾਂ ਦੇ ਖਿਲਾਫ। ਵਿਰੋਧੀਆਂ ਦੀ ਤਾਂ ਛੱਡੋ, ਉਹ ਆਪਣੀ ਪਾਰਟੀ ਦੇ ਲੀਡਰਾਂ ਦੇ ਖਿਲਾਫ ਇੱਥੋਂ ਤੱਕ ਕਹਿਣ ਲਈ ਉਹ ਚਲੇ ਗਏ ਸਨ ਕਿ ਇਹ ਅਰਬੀ ਘੋੜਿਆਂ ਦੀ ਥਾਂ ਜੇ ਤੁਸੀਂ ਦੇਸੀ ਟੱਟੂ ਦੌੜਾਓਗੇ ਤੇ ਇਹੀ ਹਾਲ ਹੋਣਾ ਚੋਣਾਂ ਦੇ ਅੰਦਰ। ਸੋ ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਕਾਂਗਰਸ ਦਾ ਲੰਬਾ ਇਤਿਹਾਸ, ਕਾਂਗਰਸ ਨੇ ਦੇਸ਼ ਦੇ ਅੰਦਰ ਕਦੀ ਵੀ ਟਾਪ ਦਲਿਤ ਲੀਡਰਾਂ ਨੂੰ ਅੱਗੇ ਵਧਣ ਦਾ, ਉਹਨਾਂ ਦੀ ਬਣਦੀ ਥਾਂ ਨਹੀਂ ਦਿੱਤੀ। ਮੈਂ ਇੱਕ ਘਟਨਾ ਦਾ ਜ਼ਿਕਰ ਕਰਨਾ ਚਾਹੁੰਦਾ ਕਿ ਬਾਬਾ ਸਾਹਿਬ ਡਾਕਟਰ BR Ambedkar, ਜਿਹਨੂੰ ਪੂਰਾ ਦੇਸ਼ ਔਰ ਖਾਸ ਕਰਕੇ ਦਲਿਤ ਸਮਾਜ ਆਪਣੇ ਦਿਲ 'ਚ ਵਸਾ ਕੇ ਬੈਠਾ, ਉਹਨਾਂ ਨੂੰ ਪੂਜਦਾ, ਉਹਨਾਂ ਨੂੰ ਮੰਨਦਾ, ਉਹਨਾਂ ਤੋਂ ਅਗਵਾਈ ਲੈਂਦਾ।
ਔਰ ਬਾਬਾ ਸਾਹਿਬ ਅੰਬੇਦਕਰ ਦਾ ਪੀਏ ਤੋੜ ਕੇ ਨਾਲੋਂ ਕਾਂਗਰਸ ਪਾਰਟੀ ਨੇ ਉਹਨੂੰ ਬਾਬਾ ਸਾਹਿਬ ਦੇ ਖਿਲਾਫ ਚੋਣ ਲੜਾਈ ਔਰ ਸਾਰੀ ਕਾਂਗਰਸ ਪਾਰਟੀ ਉਸ ਵੇਲੇ ਬਾਬਾ ਸਾਹਿਬ ਦੇ ਖਿਲਾਫ ਪ੍ਰਚਾਰ ਕਰਨ ਗਈ ਔਰ ਬਾਬਾ ਸਾਹਿਬ ਨੂੰ ਪਾਰਲੀਮੈਂਟ ਦੇ ਅੰਦਰ ਆਉਣ ਤੋਂ ਡੱਕਣ ਦੇ ਲਈ ਕਾਂਗਰਸ ਪਾਰਟੀ ਨੇ ਇੰਨੀਆਂ ਨਿਮਾਣਾਂ ਤੱਕ ਜਿਹੜਾ ਹੈ ਆਪਣਾ ਵਰਕ ਕੀਤਾ। ਸੋ ਅੱਜ ਜੇ ਇਹ ਲੋਕ ਕਦੀ ਇਹ ਕਿਸੇ ਨੂੰ ਮੋਬਾਈਲ ਰਿਪੇਅਰ ਦਾ ਕੰਮ ਕਰਨ ਵਾਲਾ ਕਹਿੰਦੇ ਆ, ਕਦੀ ਇਹ ਕਿਸੇ ਨੂੰ ਬੈਂਡ ਬਾਜੇ ਵਾਲਾ ਕਹਿੰਦੇ ਆ। ਉਹ ਮਿੱਤਰ ਪਿਆਰਿਆ, ਅਸੀਂ ਕਿਰਤੀ ਲੋਕ ਆ। ਅਸੀਂ ਲੋਕਾਂ ਦੇ ਖੁਸ਼ੀਆਂ 'ਚ, ਲੋਕਾਂ ਦੇ ਖੇੜਿਆਂ ਦੇ ਵਿੱਚ ਵਾਜਾ ਵਜਾ ਕੇ ਜਿਹੜਾ ਉਹ ਖੁਸ਼ੀਆਂ ਵੰਡਦੇ ਆ। ਤੂੰ ਇੱਕ ਬਹੁਤ ਵੱਡੀ ਸਮਾਜ ਨੂੰ ਚੈਲੰਜ ਕੀਤਾ ਔਰ ਮੈਂ ਤੈਨੂੰ ਇਹ ਗੱਲ ਜ਼ਰੂਰ ਮਤਲਬ ਕਹਿਣੀ ਚਾਹੁੰਦਾ ਕਿ ਪੰਜਾਬ ਦੇ ਲੋਕ ਬੜਾ ਬਰੀਕੀ ਨਾਲ ਦੇਖ ਰਹੇ ਆ। ਇੱਕ ਬਹੁਤ ਹੀ ਮੰਦਭਾਗੀ ਸ਼ਬਦਾਵਲੀ ਇੱਕ ਵਾਰ ਫੇਰ ਕਾਂਗਰਸ ਦੇ ਟੌਪ ਲੀਡਰ ਪ੍ਰਤਾਪ ਸਿੰਘ ਬਾਜਵਾ ਜੀ ਵੱਲੋਂ ਪੰਜਾਬ ਦੇ ਲੋਕਾਂ ਵੱਲੋਂ ਚੁਣੇ ਹੋਏ ਵਿਧਾਇਕ ਤੇ ਕੈਬਨਿਟ ਦੇ ਮੰਤਰੀ ਹਰਭਜਨ ਸਿੰਘ ਈਟੀਓ ਦੇ ਖਿਲਾਫ ਜਿਹੜੀ ਵਰਤੀ ਗਈ ਹੈ, ਮੈਂ ਇਹਦੀ ਜ਼ੋਰਦਾਰ ਸ਼ਬਦਾਂ 'ਚ ਨਿੰਦਿਆ ਕਰਦਾ। ਔਰ ਇਹ ਪ੍ਰਤਾਪ ਸਿੰਘ ਬਾਜਵਾ ਦੀ ਕੋਈ ਨਵੀਂ ਇਹ ਟਿੱਪਣੀ ਨਹੀਂ ਹੈ। ਗਾਹੇ ਬਗਾਹੇ ਉਹ ਮਜ਼ਦੂਰਾਂ ਦੇ ਵਿੱਚੋਂ ਉੱਭਰੇ, ਦਲਿਤਾਂ ਦੇ ਵਿੱਚੋਂ ਅੱਗੇ ਵਧ ਰਹੇ ਲੀਡਰਾਂ ਨੂੰ ਟਾਰਗੇਟ ਕਰਦਾ ਔਰ ਇਸ ਤੋਂ ਪਹਿਲਾਂ ਵੀ ਉਹਨੇ ਬਹੁਤ ਸਾਰੀਆਂ ਟਿੱਪਣੀਆਂ ਕੀਤੀਆਂ ਨੇ ਦਲਿਤ ਲੀਡਰਾਂ ਦੇ ਖਿਲਾਫ। ਵਿਰੋਧੀਆਂ ਦੀ ਤਾਂ ਛੱਡੋ, ਆਪਣੀ ਪਾਰਟੀ ਦੇ ਲੀਡਰਾਂ ਦੇ ਖਿਲਾਫ ਇੱਥੋਂ ਤੱਕ ਕਹਿਣ ਲਈ ਉਹ ਚਲੇ ਗਏ ਸਨ ਕਿ ਇਹ ਅਰਬੀ ਘੋੜਿਆਂ ਦੀ ਥਾਂ ਜੇ ਤੁਸੀਂ ਦੇਸੀ ਟੱਟੂ ਦੌੜਾਓਗੇ ਤੇ ਇਹੀ ਹਾਲ ਹੋਣਾ ਚੋਣਾਂ ਦੇ ਅੰਦਰ। ਸੋ ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਕਾਂਗਰਸ ਦਾ ਲੰਬਾ ਇਤਿਹਾਸ, ਕਾਂਗਰਸ ਨੇ ਦੇਸ਼ ਦੇ ਅੰਦਰ ਕਦੀ ਵੀ ਟਾਪ ਦਲਿਤ ਲੀਡਰਾਂ ਨੂੰ ਅੱਗੇ ਵਧਣ ਦਾ, ਉਹਨਾਂ ਦੀ ਬਣਦੀ ਥਾਂ ਨਹੀਂ ਦਿੱਤੀ। ਮੈਂ ਇੱਕ ਘਟਨਾ ਦਾ ਜ਼ਿਕਰ ਕਰਨਾ ਚਾਹੁੰਦਾ ਕਿ ਬਾਬਾ ਸਾਹਿਬ ਡਾਕਟਰ BR Ambedkar, ਜਿਹਨੂੰ ਪੂਰਾ ਦੇਸ਼ ਔਰ ਖਾਸ ਕਰਕੇ ਦਲਿਤ ਸਮਾਜ ਆਪਣੇ ਦਿਲ 'ਚ ਵਸਾ ਕੇ ਬੈਠਾ, ਉਹਨਾਂ ਨੂੰ ਪੂਜਦਾ, ਉਹਨਾਂ ਨੂੰ ਮੰਨਦਾ, ਉਹਨਾਂ ਤੋਂ ਅਗਵਾਈ ਲੈਂਦਾ, ਔਰ ਬਾਬਾ ਸਾਹਿਬ ਅੰਬੇਦਕਰ ਦਾ ਪੀਏ ਤੋੜ ਕੇ ਨਾਲੋਂ ਕਾਂਗਰਸ ਪਾਰਟੀ ਨੇ ਉਹਨੂੰ ਬਾਬਾ ਸਾਹਿਬ ਦੇ ਖਿਲਾਫ ਚੋਣ ਲੜਾਈ ਔਰ ਸਾਰੀ ਕਾਂਗਰਸ ਪਾਰਟੀ ਉਸ ਵੇਲੇ ਬਾਬਾ ਸਾਹਿਬ ਦੇ ਖਿਲਾਫ ਪ੍ਰਚਾਰ ਕਰਨ ਗਈ ਔਰ ਬਾਬਾ ਸਾਹਿਬ ਨੂੰ ਪਾਰਲੀਮੈਂਟ ਦੇ ਅੰਦਰ ਆਉਣ ਤੋਂ ਡੱਕਣ ਦੇ ਲਈ ਕਾਂਗਰਸ ਪਾਰਟੀ ਨੇ ਇੰਨੀਆਂ ਨਿਮਾਣਾਂ ਤੱਕ ਜਿਹੜਾ ਹੈ ਆਪਣਾ ਵਰਕ ਕੀਤਾ। ਸੋ ਅੱਜ ਜੇ ਇਹ ਲੋਕ ਕਦੀ ਇਹ ਕਿਸੇ ਨੂੰ ਮੋਬਾਈਲ ਰਿਪੇਅਰ ਦਾ ਕੰਮ ਕਰਨ ਵਾਲਾ ਕਹਿੰਦੇ ਆ, ਕਦੀ ਇਹ ਕਿਸੇ ਨੂੰ ਬੈਂਡ ਬਾਜੇ ਵਾਲਾ ਕਹਿੰਦੇ ਆ। ਉਹ ਮਿੱਤਰ ਪਿਆਰਿਆ, ਅਸੀਂ ਕਿਰਤੀ ਲੋਕ ਆ। ਅਸੀਂ ਲੋਕਾਂ ਦੇ ਖੁਸ਼ੀਆਂ
ਅਤੇ ਤੁਹਾਡੇ ਰਾਹੀਂ ਸਮੁੱਚੇ ਪੰਜਾਬੀਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਮੇਰੇ ਪਾਰਟੀ ਦੇ, ਆਪ ਦੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਅਤੇ ਪੰਜਾਬ ਦੇ ਮਾਨਯੋਗ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜੋ ਪੰਜਾਬੀਆਂ ਨੂੰ, ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ 65 ਲੱਖ ਪਰਿਵਾਰਾਂ ਨੂੰ ਸਿਹਤ ਸਹੂਲਤਾਂ ਵਾਸਤੇ ਜਿਹੜਾ 10 ਲੱਖ ਦਾ ਬੀਮਾ ਕਾਰਡ ਬਣਾਇਆ ਜਾ ਰਿਹਾ, ਬਹੁਤ ਥਾਂ ਥਾਂ ਤੇ ਉਹ ਕਾਰਡ ਜਿਹੜੇ ਬਣ ਰਹੇ ਆ, ਉਦੋਂ ਕਾਰਡ ਚਾਲੂ ਹੋ ਗਿਆ। ਉਹ ਕਾਰਡ ਨੇ ਕੰਮ ਕਰਨਾ ਸ਼ੁਰੂ ਕਰਤਾ ਪੰਜਾਬ ਦੇ ਸਾਰੇ ਹਸਪੀਟਲਾਂ ਦੇ ਵਿੱਚ। ਮੈਂ ਤੁਹਾਨੂੰ, ਮੇਰੇ ਕੋਲ ਬੈਠੇ ਨੇ ਸਰਦਾਰ ਸੁਲੱਖਣ ਸਿੰਘ ਜੀ, ਇਹਨਾਂ ਦਾ ਗੁਰਦਾਸ ਨੰਗਲ ਪਿੰਡ ਹੈ, ਧਾਰੀਵਾਲ ਦੇ ਨੇੜੇ, ਗੁਰਦਾਸਪੁਰ ਧਾਰੀਵਾਲ ਦੇ ਨੇੜੇ। ਇਹਨਾਂ ਨੂੰ ਦਿਲ ਦੀ ਬਿਮਾਰੀ ਸੀਗੀ। ਇਹ ਗਰੀਬ ਬੰਦੇ ਆ, ਇਹ ਮਜ਼੍ਹਬੀ ਸਿੱਖ ਬਰਾਦਰੀ ਦੇ ਨਾਲ ਸੰਬੰਧ ਰੱਖਦੇ ਆ, ਬਹੁਤ ਹੀ ਗਰੀਬ ਮਜ਼ਦੂਰ ਬੰਦੇ ਆ। ਜਦੋਂ ਇਹਨਾਂ ਨੂੰ ਪ੍ਰੋਬਲਮ ਆਈ ਤੇ ਇਹਨਾਂ ਨੇ ਆਪਣੇ ਇਲਾਜ ਵਾਸਤੇ ਗੁਰਦਾਸਪੁਰ ਦੇ ਵਿੱਚ ਡਾਕਟਰਾਂ ਨੂੰ ਜਦੋਂ ਦਿਖਾਇਆ ਤੇ ਡਾਕਟਰਾਂ ਨੇ ਇਹਨਾਂ ਨੂੰ ਕਿਹਾ ਕਿ ਤੁਸੀਂ ਅੰਮ੍ਰਿਤਸਰ ਚਲ ਜਾਓ। ਅੰਮ੍ਰਿਤਸਰ ਰੰਧਾਵਾ ਹਸਪੀਟਲ ਦੇ ਵਿੱਚੋਂ ਇਲਾਜ ਕਰਾ ਕੇ ਆਏ ਆ। ਔਰ ਨਾਲ ਹੀ ਗੁਰਦਾਸਪੁਰ ਦੇ ਡਾਕਟਰਾਂ ਨੇ ਕਿਹਾ ਕਿ ਤੁਸੀਂ 2.5-3 ਲੱਖ ਰੁਪਈਆ ਜਿਹੜਾ ਲੈ ਕੇ ਜਾਣਾ ਤਾਂ ਤੁਹਾਡਾ ਇਹ ਇਲਾਜ ਜਿਹੜਾ ਹੋਣਾ। ਪਰ ਜਿਹੜਾ ਬੰਦਾ ਦਿਹਾੜੀ ਕਰਦਾ, ਜਿਹੜਾ ਬੰਦਾ ਰੋਜ਼ ਦਿਹਾੜੀ ਕਰਕੇ ਰੋਟੀ ਖਾਂਦਾ ਮਜ਼ਦੂਰ ਹੈ ਸਰ, ਉਹਦੇ ਕੋਲ 2.5 ਲੱਖ ਰੁਪਈਆ, 3 ਲੱਖ ਰੁਪਈਆ ਕਿੱਥੋਂ ਆਉਣਾ ਹੈ? ਔਰ ਇਹ ਵਿਚਾਰੇ ਘਬਰਾ ਗਏ। ਪਰ ਇਹ ਕਹਿੰਦੇ ਕਿ ਅਸੀਂ ਟੈਲੀਵਿਜ਼ਨ ਤੋਂ ਸੁਣਿਆ, ਅਖਬਾਰਾਂ ਤੋਂ ਸੁਣਿਆ, ਟੈਲੀਫੋਨਾਂ ਤੋਂ ਦੇਖਿਆ ਕਿ ਕੇਜਰੀਵਾਲ ਸਾਹਿਬ ਨੇ ਤੇ ਭਗਵੰਤ ਮਾਨ ਜੀ ਨੇ ਸਾਰੇ ਪੰਜਾਬੀਆਂ ਲਈ ਇੱਕ ਕਾਰਡ ਜਿਹੜਾ ਉਹ ਜਾਰੀ ਕੀਤਾ ਔਰ ਇਹਨਾਂ ਨੇ ਵੀਰਵਾਰ ਇਹ ਕਾਰਡ ਬਣਾਇਆ। ਅੱਜ ਜਿਹੜਾ ਮੈਂ ਕਾਰਡ ਤੁਹਾਨੂੰ ਦਿਖਾ ਦਿਆਂ, ਵੀਰਵਾਰ ਇਹਨਾਂ ਨੇ ਕਾਰਡ ਬਣਾਇਆ ਔਰ ਇਸ ਕਾਰਡ ਨੇ ਸ਼ੁੱਕਰਵਾਰ ਕੰਮ ਕਰਨਾ ਸ਼ੁਰੂ ਕਰਤਾ। ਇਹ ਕਾਰਡ ਲੈ ਕੇ ਰੰਧਾਵਾ ਹਸਪੀਟਲ ਦੇ ਵਿੱਚ ਆਏ, ਉੱਥੇ ਦਾਖਲ ਹੋਏ ਔਰ ਡਾਕਟਰਾਂ ਨੇ ਕਿਹਾ ਕੋਈ ਗੱਲ ਨਹੀਂ, ਤੁਹਾਡਾ ਇਲਾਜ ਫ੍ਰੀ ਹੋਊਗਾ। ਔਰ ਇਹਨਾਂ ਦੇ ਹਾਰਟ ਦੇ ਸਟੰਟ ਪਏ ਆ, ਬਾਕੀ ਦਵਾਈ ਵੀ ਇਹਨਾਂ ਨੂੰ ਦਿੱਤੀ ਹੈ। ਔਰ ਸਰ, ਕਿੱਥੇ ਅਸੀਸਾਂ ਦੇਣਗੇ ਪੰਜਾਬੀ ਗਰੀਬ ਲੋਕ, ਆਮ ਪੰਜਾਬੀ, ਦਿਹਾੜੀ ਕਰਨ ਵਾਲਾ ਪੰਜਾਬੀ? ਅਰਵਿੰਦ ਕੇਜਰੀਵਾਲ ਜੀ ਨੂੰ, ਭਗਵੰਤ ਸਿੰਘ ਮਾਨ ਜੀ ਨੂੰ ਇਹ ਕਿੱਦਾਂ ਅਸੀਸਾਂ ਦਿੰਦੇ ਆ? ਮੈਂ ਇਹਨਾਂ ਦੀ ਸਾਰੀ ਹੱਡ ਬੀਤੀ ਸੁਣ ਰਿਹਾ ਸੀਗਾ। ਇਹਨਾਂ ਦੀ ਧੀ ਰਾਣੀ, ਇਹਨਾਂ ਦੀ ਨੂੰਹ ਆ, ਜਿਹੜੀ ਆਪਣੇ ਡੈਡ ਦਾ ਇਲਾਜ ਕਰਾ ਰਹੀ ਸੀਗੀ। ਇਹ ਵਿਚਾਰੀ ਨੇ ਦੱਸਿਆ ਕਿ ਸਾਡੇ ਕੋਲ ਤਾਂ ਕੋਈ ਪੈਸਾ ਹੀ ਨਹੀਂ ਸੀਗਾ ਤੇ ਜੇ ਮਾਨ ਸਾਹਿਬ ਇਹ ਕਾਰਡ ਚਾਲੂ ਨਾ ਕਰਦੇ ਤੇ ਸਰ ਇਹ ਵਿਚਾਰਿਆਂ ਨੇ ਇਲਾਜ ਕਿੱਥੋਂ ਕਰਾਉਣਾ ਸੀਗਾ? ਔਰ ਹੋ ਸਕਦਾ ਅੱਜ ਸਾਡੇ ਵਿੱਚ ਨਾ ਹੁੰਦੇ, ਕਿਉਂਕਿ ਦਿਲ ਦੀ ਬਿਮਾਰੀ ਇਦਾਂ ਦੀ ਹੈ।